ਸਾਡੇ ਨਾਲ ਘਰਾਚੋਂ ਦੇ ਕੈਂਡੀਡੇਟ ਨੇ ਜਿਹੜੇ ਇਹਨਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ।
ਪੰਚਾਇਤ ਦਾ ਸਰਪੰਚ ਦਾ ਮੈਂ ਦਾਅਵੇਦਾਰ ਸੀ, ਮੈਂ ਕਾਗਜ਼ ਭਰੇ ਸੀ, ਬਿਲਕੁਲ ਸਹੀ ਕਾਗਜ਼ ਸੀਗੇ। ਹੋਰ ਤਾਂ ਇਹਨਾਂ ਤੋਂ ਕੋਈ ਐਲੀਗੇਸ਼ਨ ਲੱਗਿਆ ਨਹੀਂ। ਇਹਨਾਂ ਨੇ ਪੰਚਾਇਤ ਕਿਸੇ ਅਫਸਰ ਤੋਂ ਵੀ ਇਹਦਾ ਪੰਚਾਇਤੀ ਜਗ੍ਹਾ ਤੇ ਨਜਾਇਜ਼ ਕਬਜ਼ਾ ਹੈ, ਰਿਪੋਰਟ ਕਰਾ ਕੇ ਮੇਰੇ ਕਾਗਜ਼ ਕੈਂਸਲ ਕਰਤੇ। ਕਿਸੇ ਵੀ ਜਗ੍ਹਾ ਤੇ ਨਜਾਇਜ਼ ਪੰਚਾਇਤੀ ਜਗ੍ਹਾ ਤੇ ਕੋਈ ਨਜਾਇਜ਼ ਕਬਜ਼ਾ ਨਹੀਂ ਹੈਗਾ।
ਕੋਈ ਜਗ੍ਹਾ ਮਿਣੀ ਗਈ, ਦਿਖਾਇਆ ਗਿਆ ਜਾਂ ਚੈੱਕ ਹੋਈ, ਤੁਹਾਨੂੰ ਨੋਟਿਸ ਆਇਆ ਕੋਈ ਜਾਂ ਤੁਹਾਨੂੰ ਬੁਲਾਇਆ ਗਿਆ ਵੀ ਆਹ ਤੁਹਾਡੀ ਜ਼ਮੀਨ ਚੈੱਕ ਕਰ ਰਹੇ ਹਾਂ, ਆਹ ਉਰੇ ਤੁਹਾਡਾ ਨਜਾਇਜ਼ ਕਬਜ਼ਾ?
ਤਾਂ ਚੈੱਕ ਕਰਨ ਮੈਨੂੰ ਤਾਂ ਬਣਾਓ ਜੇ ਮੇਰਾ ਕਿਤੇ ਨਜਾਇਜ਼ ਕਬਜ਼ਾ ਹੋਊਗਾ। ਅਸੀਂ ਕੱਲ੍ਹ ਨੂੰ ਹਾਈ Court ਜਾ ਰਹੇ ਹਾਂ, ਇਹਦੇ ਖਿਲਾਫ ਅਸੀਂ ਰਿਟ ਪਾਵਾਂਗੇ। ਜਿਹੜੇ ਵੀ ਅਫਸਰ ਨੇ ਇਹ ਗਲਤ ਰਿਪੋਰਟ ਕੀਤੀ ਹੈ, ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਬਦਲਾਅ ਤਾਂ ਕਰਨੀ ਹੈ, ਲੋਕਤੰਤਰ ਕਰਤਾ ਇਹਨਾਂ ਨੇ। ਹੁਣ ਅੱਗੇ ਵਾਸਤੇ ਕੀ ਚੱਲੂਗਾ ਇਹਨਾਂ ਦਾ? ਹੁਣ ਸਰਪੰਚੀ ਕਰ ਲੈਣਗੇ, ਕੱਲੀ ਕੱਲੀ ਇਨਕੁਆਇਰੀ ਕਰਾ ਕੇ ਠੋਕਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂ ਵਾਲਾ।
ਹਾਂਜੀ, ਮੈਂ ਬਾਅਦ ਕਰਦਾ ਥੋੜਾ ਬਿਜ਼ੀ ਹਾਂ।
ਅਸੀਂ ਖੜੇ ਹਾਂ ਭਵਾਨੀਗੜ੍ਹ ਫੂਡ ਸਪਲਾਈ ਦੇ ਦਫ਼ਤਰ ਕੋਲ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ, ਇੱਧਰ ਫੂਡ ਸਪਲਾਈ ਦਾ ਦਫ਼ਤਰ ਆ ਜਿਹਨੂੰ ਕਿ ਸੁਰੱਖਿਆ ਫੋਰਸ ਨਾਲ ਪੂਰਾ ਘੇਰਿਆ ਹੋਇਆ। ਉਰੇ ਕੈਂਡੀਡੇਟਾਂ ਦੇ ਵਿੱਚ ਨਾਰਾਜ਼ਗੀ ਪਾਈ ਜਾ ਰਹੀ ਆ। ਸਾਡੇ ਨਾਲ ਘਰਾਚੋਂ ਦੇ ਕੈਂਡੀਡੇਟ ਨੇ ਜਿਹੜੇ ਇਹਨਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ, ਕਿਉਂਕਿ ਉੱਥੋਂ ਦੇ OSD ਨੇ ਜਿਹੜੇ ਉਹ ਘਰਾਚੋਂ ਦੇ ਨੇ, ਸਰਦਾਰ ਸਾਹਿਬ ਦੇ ਸਕੇ ਭਤੀਜੇ ਨੇ। ਪਰ ਕਿਉਂ ਕਾਗਜ਼ ਰੱਦ ਕਰੇ, ਪੁੱਛ ਲੈਂਦੇ ਹਾਂ। ਹਾਂਜੀ, ਕਾਗਜ਼ ਰੱਦ ਕਰਤੇ ਰੌਲਾ ਪੈ ਰਿਹਾ।
ਸਾਡੇ ਜੀ ਪੰਚਾਇਤ ਦਾ ਉਮੀਦਵਾਰ ਸੀ ਮੈਂ, ਜਰਨੈਲ ਸਿੰਘ ਮੇਰਾ ਨਾਮ ਹੈ। ਪੰਚਾਇਤ ਦਾ ਸਰਪੰਚ ਦਾ ਮੈਂ ਦਾਅਵੇਦਾਰ ਸੀ, ਮੈਂ ਕਾਗਜ਼ ਭਰੇ ਸੀ, ਬਿਲਕੁਲ ਸਹੀ ਕਾਗਜ਼ ਸੀਗੇ। ਹੋਰ ਤਾਂ ਇਹਨਾਂ ਤੋਂ ਕੋਈ ਐਲੀਗੇਸ਼ਨ ਲੱਗਿਆ ਨਹੀਂ। ਇਹਨਾਂ ਨੇ ਅਖੀਰ ਪੰਚਾਇਤ ਕਿਸੇ ਅਫਸਰ ਤੋਂ ਵੀ ਇਹਦਾ ਪੰਚਾਇਤੀ ਜਗ੍ਹਾ ਤੇ ਨਜਾਇਜ਼ ਕਬਜ਼ਾ ਹੈ, ਰਿਪੋਰਟ ਕਰਾ ਕੇ ਮੇਰੇ ਕਾਗਜ਼ ਕੈਂਸਲ ਕਰਤੇ। ਜਦੋਂ ਕਿ ਮੇਰਾ ਕਿਸੇ ਵੀ ਜਗ੍ਹਾ ਤੇ ਨਜਾਇਜ਼ ਪੰਚਾਇਤੀ ਜਗ੍ਹਾ ਤੇ ਕੋਈ ਨਜਾਇਜ਼ ਕਬਜ਼ਾ ਨਹੀਂ ਹੈਗਾ।
ਕੋਈ ਜਗ੍ਹਾ ਮਿਣੀ ਗਈ, ਦਿਖਾਇਆ ਗਿਆ ਜਾਂ ਚੈੱਕ ਹੋਈ, ਤੁਹਾਨੂੰ ਨੋਟਿਸ ਆਇਆ ਕੋਈ ਜਾਂ ਤੁਹਾਨੂੰ ਬੁਲਾਇਆ ਗਿਆ ਵੀ ਆਹ ਤੁਹਾਡੀ ਜ਼ਮੀਨ ਚੈੱਕ ਕਰ ਰਹੇ ਹਾਂ, ਆਹ ਉਰੇ ਤੁਹਾਡਾ ਨਜਾਇਜ਼ ਕਬਜ਼ਾ?
ਉਹਦਾ ਤਾਂ ਚੈੱਕ ਕਰਨ ਮੈਨੂੰ ਤਾਂ ਬਣਾਓ ਜੇ ਮੇਰਾ ਕਿਤੇ ਨਜਾਇਜ਼ ਕਬਜ਼ਾ ਹੋਊਗਾ। ਮੈਂ ਕਿਤੇ ਨਜਾਇਜ਼ ਕਬਜ਼ਾ ਹੀ ਨਹੀਂ ਹੈਗਾ। ਜਿਹੜਾ ਇੱਕ ਗਲਤ ਮੀਡੀਆ ਤੇ ਉਡਾ ਰਹੇ ਨੇ ਵੀ ਇਹ ਸਰਬਸੰਮਤੀ ਨਾਲ ਚੁਣਿਆ ਗਿਆ, ਬਿਲਕੁਲ ਫੇਕ ਖਬਰ ਚਲਾ ਰਹੇ ਨੇ। ਇਹਨਾਂ ਧੱਕੇ ਨਾਲ ਗਲਤ ਐਲੀਗੇਸ਼ਨ ਲਾ ਕੇ ਇਹ ਸਾਡੇ ਕਾਗਜ਼ ਇਹਨਾਂ ਨੇ ਕੈਂਸਲ ਕਰਾਏ ਨੇ। ਅਸੀਂ ਕੱਲ੍ਹ ਨੂੰ ਹਾਈ Court ਜਾ ਰਹੇ ਹਾਂ, ਇਹਦੇ ਖਿਲਾਫ ਅਸੀਂ ਰਿਟ ਪਾਵਾਂਗੇ। ਜਿਹੜੇ ਵੀ ਅਫਸਰ ਨੇ ਇਹ ਗਲਤ ਰਿਪੋਰਟ ਕੀਤੀ ਹੈ, ਅਸੀਂ ਉਹਨੂੰ ਬਖਸ਼ਾਂਗੇ ਨਹੀਂ।
ਮੈਂ ਸੁਣਿਆ ਵੀ ਉੱਥੇ ਜੋ ਪਿਛਲੀ ਵਾਰ ਜਿਹੜਾ ਬੰਦਾ ਜਿੱਤਿਆ ਉਹ ਆਮ ਆਦਮੀ ਦਾ ਜਿੱਤਿਆ ਸੀ ਤੇ ਉਦੋਂ ਸਰਕਾਰ ਕਾਂਗਰਸ ਦੀ ਸੀ, ਉਦੋਂ ਉਹਦੇ ਨਾਲ ਤਾਂ ਕੋਈ ਧੱਕਾ ਨਹੀਂ ਹੋਇਆ, ਤੁਹਾਡੇ ਨਾਲ ਕਿਉਂ ਹੋ ਗਿਆ?
ਦੇਖੋ ਜੀ, ਇਹ ਬਦਲਾਅ ਦੀ ਸਰਕਾਰ ਹੈ, ਇਹਨਾਂ ਕੁਛ ਨਾ ਕੁਛ ਤਾਂ ਬਦਲਾਅ ਕਰਨਾ ਹੀ ਹੈ।
ਬਦਲਾਅ ਤਾਂ ਕਰਨੀ ਹੈ, ਲੋਕਤੰਤਰ ਕਰਤਾ ਇਹਨਾਂ ਨੇ। ਹੁਣ ਅੱਗੇ ਵਾਸਤੇ ਕੀ ਚੱਲੂਗਾ ਇਹਨਾਂ ਦਾ? ਹੁਣ ਸਰਪੰਚੀ ਕਰ ਲੈਣਗੇ, ਕੱਲੀ ਕੱਲੀ ਇਨਕੁਆਇਰੀ ਕਰਾ ਕੇ ਠੋਕਾਂਗੇ। ਸਾਡੇ ਪਿੰਡ ਨਾਲੀ ਦੀ ਜਗ੍ਹਾ 2022 ਤੋਂ ਖਾਲੀ ਕਰਾਈ ਹੋਈ ਹੈ, ਉਹਦਾ ਠੇਕਾ ਲੈਂਦੇ ਨੇ, ਕਿਸੇ ਦੀ ਇੱਕ ਰਸੀਦ ਨਹੀਂ ਕੱਟੀ ਹੋਈ। ਉਹ ਵੀ ਇਨਕੁਆਇਰੀ ਕਰਾਵਾਂਗੇ, ਸਾਡੀ ਵਾਰੀ ਆਉਣ ਦੋ। ਜਿੱਦੇ ਕਾਂਗਰਸੀ ਸਰਕਾਰ ਆ ਗਈ, ਸਾਰੀਆਂ ਇਨਕੁਆਇਰੀ ਕਰਾ ਕੇ ਠੋਕਾਂਗੇ ਮੰਜੀ। ਜੇ ਉਹ ਸਾਡੇ ਨਾਲ ਇੱਕ ਧੱਕਾ ਕਰ ਦਿੰਦਾ ਤਾਂ ਅਸੀਂ ਕੀ ਘੱਟ ਕਰਾਂਗੇ?
ਕੀ ਲੱਗਦਾ ਜਿਹੜੇ ਉਹ ਕਹਿੰਦੇ ਵੀ ਸਰਬਸੰਮਤੀ ਨਾਲ ਚੁਣ ਲਓ, ਗ੍ਰਾਂਟ ਦੇਵਾਂਗੇ, ਤੁਹਾਡੀ ਸਰਬਸੰਮਤੀ ਧੱਕੇ ਨਾਲੇ ਕਰਤੀ, ਇਹ ਕਹਿਣਾ ਚਾਹੁੰਦੇ ਤੁਸੀਂ?
ਮੇਰੀ ਧੱਕੇ ਨਾਲ ਹੋਏਗੀ ਜੀ। ਮੈਂ ਤਾਂ ਕਾਗਜ਼ ਅਪਲਾਈ ਕੀਤੇ ਨੇ, ਦੇਖੋ ਮੈਂ ਤਾਂ ਗਲਤ ਐਲੀਗੇਸ਼ਨ ਲਾ ਕੇ ਮੇਰੇ ਰਿਜੈਕਟ ਕੀਤੇ ਨੇ ਕਾਗਜ਼।
ਕੋਈ ਤੁਹਾਨੂੰ ਕਿੰਨੇ ਕੁ ਲੋਕ ਤੁਹਾਡੇ ਨਾਲ ਨੇ?
ਮੈਂ 70% ਇਸ ਟਾਈਮ ਤੇ ਮੇਰੇ ਪਿੰਡ ਦੇ ਲੋਕ ਨੇ ਮੇਰੇ ਨਾਲ। ਜੇ ਸਵਾਦ ਸੀ ਫਿਰ ਵੋਟਾਂ ਕਰਦੇ, ਲੋਕਾਂ ਫਤਵਾ ਲੈਂਦੇ, ਮੈਨੂੰ ਹਰਾਉਣ ਦੇ, ਮੈਨੂੰ ਮਨਜ਼ੂਰ ਸੀ ਲੋਕਾਂ ਫਤਵਾ।
ਕੀ ਲੱਗਦਾ ਜਿਹੜੇ ਨੇ ਤੁਹਾਡੇ ਕਾਗਜ਼ ਰਿਜੈਕਟ ਕਰਾਏ ਨੇ, ਤੁਹਾਡੇ ਭਤੀਜੇ ਨੇ ਦੂਜੇ ਪਾਸੇ ਵੀ ਜਿਹੜੇ ਵਿਰੋਧ 'ਚ ਨੇ?
ਬਿਲਕੁਲ ਜੀ, ਉਹ ਕੱਲ੍ਹ ਦਾ ਇੱਥੇ ਆਇਆ ਹੋਇਆ, ਉਹਨੇ ਕਰਾਇਆ ਨੇ ਕਾਗਜ਼, ਬਿਲਕੁਲ ਕਰਾਏ ਨੇ। ਇਹ 'ਚ ਕੀ ਸ਼ੱਕ ਰਹਿ ਗਿਆ? ਬਹੁਤ ਇਹ 'ਚ ਕੀ ਸ਼ੱਕ ਰਹਿ ਗਿਆ? ਮੈਂ ਉਹਨਾਂ ਬਹੁਤ ਕੁਛ ਕੀਤਾ ਹੈ, ਪਰ ਉਹ ਮੇਰੇ ਨਾਲ ਉਹਨਾਂ ਦਗਾ ਕੀਤਾ। ਇੱਕ ਜਿਵੇਂ ਕਹਿੰਦੇ ਘਰ ਦਾ ਦੁਸ਼ਮਣ ਭੈੜਾ ਹੁੰਦਾ, ਰਾਵਣ ਨੂੰ ਵੀ ਘਰ ਦੇ ਭੇਤੀ ਨੇ ਮਰਵਾਇਆ ਸੀ। ਹੁਣ ਕੋਈ ਗੱਲ ਨਹੀਂ, ਚੱਲਣ ਦੋ ਜਿੱਧਰ ਨੂੰ ਚੱਲਦੇ ਨੇ, ਚੱਲ ਪਏ, ਪਹਿਲ ਕਰ ਲਈ, ਹੁਣ ਆਪਾਂ ਪਿੱਛੇ ਹਟਦੇ ਨਹੀਂ।
ਕੀ ਲੱਗਦਾ ਜਿਹੜੀ ਸਰਕਾਰ ਕਹਿੰਦੀ ਵੀ ਬਦਲਾਓ ਆ, ਅਸੀਂ ਗਰੀਬਾਂ ਨੂੰ ਹੱਕ ਦੇਵਾਂ, ਆਮ ਆਦਮੀ ਦਾ ਹੱਕ ਨਹੀਂ ਖੋਵਾਂਗੇ, ਇੱਥੇ ਪੱਪੂ ਪੈਂਚਰ ਵਾਲਾ ਵੀ MLA ਬਣੂਗਾ, ਪੁਰਾਣਾ ਵੀ ਸਰਪੰਚ ਬਣ ਜੂਗਾ, ਹੁਣ ਤੁਹਾਨੂੰ ਕਿਤੇ ਨਾ ਕਿਤੇ ਧੱਕੇ ਨਾਲ ਰਿਜੈਕਟ ਕਰੋ?
ਬਾਈ ਜੀ, ਬਦਲਾਅ ਤੁਸੀਂ ਦੇਖ ਲਿਆ, ਮੇਰਾ ਕੋਈ ਪੰਚਾਇਤੀ ਜਗ੍ਹਾ ਤੇ ਕਬਜ਼ਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਝੂਠੀ ਰਿਪੋਰਟ ਕਰਾ ਕੇ ਮੈਨੂੰ ਕਾਗਜ਼ ਕੈਂਸਲ ਕਰਾਤੇ, ਬਦਲਾਅ ਆ, ਹੋਰ ਕੀ ਹੈ ਇਹ?
ਪਿੰਡਾਂ ਦੇ ਬਜ਼ੁਰਗ ਨੌਜਵਾਨ ਕਿੱਦਾਂ ਦਾ ਸਾਥ ਦੇ ਰਹੇ ਨੇ?
ਬਾਈ ਜੀ, 70% ਜਾ ਕੇ ਦੇਖੋ, ਮੈਂ ਬਾਅਦ ਚ ਉੱਥੇ ਇਕੱਠੇ ਹੋਏ ਖੜੇ ਨੇ ਉੱਥੇ। ਜਿਹੜੀ ਇਹਨਾਂ ਨੇ ਨਹਿਰੀ ਵਿਭਾਗ ਤੋਂ ਰਿਪੋਰਟ ਕਰਾਈ ਹੈ, ਨਹਿਰੀ ਵਿਭਾਗ ਤੋਂ ਮੈਨੂੰ ਪਤਾ ਲੱਗਿਆ ਖੁਫੀਆ, ਸਾਨੂੰ ਦੇ ਨਹੀਂ ਰਹੇ ਲਿਖਤੀ ਇਹ, ਪਰ ਮੈਨੂੰ ਇਹ ਪਤਾ ਲੱਗਿਆ ਵੀ ਇਹਨਾਂ ਨਹਿਰੀ ਵਿਭਾਗ ਤੋਂ ਰਿਪੋਰਟ ਕਰਾਈ ਹੈ ਵੀ ਜੋ ਉੱਥੇ ਪਾਈਪਲਾਈਨ ਪਈ ਸੀ ਵੀ ਉਹਦੇ ਉੱਤੇ ਇਹਨਾਂ ਨੇ ਜੀਰੀ ਲਾਈ ਹੋਈ ਹੈ। ਚਲੋ ਮੇਰੇ ਨਾਲ ਚਲੋ ਕਿ ਉੱਥੇ ਖੇਤ ਮੇਰਾ ਦੇਖੋ, ਚੈੱਕ ਕਰੋ, ਉਹਨਾਂ ਥਾਂ ਖਾਲੀ ਛੱਡਿਆ ਪਿਆ, ਕੋਈ ਉੱਥੇ ਜੀਰੀ ਲੱਗੀ ਹੋਈ।
ਤੁਹਾਡੀ ਤਿਆਰੀ ਪਹਿਲਾਂ ਤੋਂ ਸੀ ਸਰਪੰਚੀ ਲੜਨ ਦੀ?
ਬਾਈ ਜੀ, ਤਿਆਰੀ ਤਾਂ ਕਰਨੀ ਪੈਂਦੀ ਹੁੰਦੀ ਹੈ ਤਿਆਰੀ।
ਇਹਦਾ ਮਤਲਬ ਘਬਰਾ ਗਏ OSD ਸਾਹਿਬ, ਮਾਨ ਸਾਹਿਬ?
ਕੋਈ ਸ਼ੱਕ ਨਹੀਂ, ਆਪਦੀ ਬਦਨਾਮੀ ਤੋਂ ਡਰਦੇ ਮਾਰਿਆਂ ਨੇ ਕੰਮ ਕੀਤਾ ਵੀ ਜੇ ਚਾਚਾ ਜਿੱਤ ਗਿਆ ਤਾਂ ਸਾਡੀ ਬਦਨਾਮੀ ਹੋਊਗੀ।
ਦੂਜੇ ਪਾਸੇ ਵਿਰੋਧੀ ਪਾਰਟੀ ਦਾ ਤੁਹਾਡੇ ਨੂੰ ਜਿਹੜੇ ਆਮ ਆਦਮੀ ਪਾਰਟੀ ਦਾ ਕੌਣ ਕੈਂਡੀਡੇਟ ਸੀ, ਇਹ ਉਹ ਤੁਹਾਡਾ ਭਤੀਜਾ ਇਹਦੇ ਦੀ ਕੋਈ ਸਕਾ ਤਾਂ ਨਹੀਂ ਸੀ ਉਹਦਾ ਰਾਜਵੀਰ?
ਦਲਜੀਤ ਸਿੰਘ ਸੀ, ਇਹਨਾਂ ਦਾ ਖਾਸ ਬੰਦਾ ਉਹ, ਹਰੇਕ ਕੰਮ ਦੇ ਵਿੱਚ ਉਹ ਮੂਹਰੇ ਹੁੰਦਾ, ਜਿੱਥੇ ਕੋਈ ਲੈਕਚਰ ਕਰਨਾ ਉਹੀ ਉਸ ਨੂੰ ਮੂਹਰੇ ਕਰ ਦਿੰਦੇ, ਪਰ ਉਹਨਾਂ ਨੇ ਸਰਪੰਚੀ ਨਹੀਂ ਅਸੀਂ ਕਰਨ ਦਿੰਦੇ, ਮੰਜੀ ਠੋਕਾਂਗੇ, ਜਿੰਨਾ ਮਰਜ਼ੀ ਇਮਾਨਦਾਰੀ ਨਾਲ ਚੱਲਣ, ਮੰਜੀ ਠੋਕਾਂਗੇ।
ਅਗਲਾ ਸਟੈਪ ਫਿਰ ਕੀ?
ਅਗਲਾ ਸਟੈਪ ਹੁਣ ਕੱਲ੍ਹ ਨੂੰ ਹਾਈ Court ਜਾ ਰਹੇ ਹਾਂ। ਹਾਈ Court ਜਾ ਕੇ ਉੱਥੇ ਮੈਂ ਇਹਦਾ ਰਿਪੋਰਟ ਲਵਾਂਗੇ ਵੀ ਦੱਸੋ ਕਿਹੜਾ ਪੰਚਾਇਤੀ ਜਗ੍ਹਾ ਤੇ ਹੋਇਆ, ਫਿਰ ਉੱਥੋਂ ਕਮਿਸ਼ਨ ਨਿਯੁਕਤ ਕਰਾਵਾਂਗੇ। ਕਮਿਸ਼ਨ ਉੱਥੇ ਆ ਕੇ ਦੇਖੂਗਾ ਵੀ ਹਾਂ ਵੀ ਬਾਕੀ ਨਜਾਇਜ਼ ਕਬਜ਼ਾ ਹੈਗਾ ਕਿ ਝੂਠੀ ਰਿਪੋਰਟ ਕੀਤੀ ਹੈ। ਫਿਰ ਜਿਹੜੇ ਅਫਸਰ ਨੇ ਨਜਾਇਜ਼ ਝੂਠੀ ਰਿਪੋਰਟ ਕੀਤੀ ਹੈ, ਫਿਰ ਅਸੀਂ ਉਹਦੇ ਨਾਲ ਵੀ ਦੇਖਾਂਗੇ, ਇਹਨਾਂ ਨਾਲ ਤਾਂ ਦੇਖਾਂਗੇ।
ਸਾਡੇ ਨਾਲ ਬਲਾਕ ਸੰਮਤੀ ਦੇ ਪ੍ਰਧਾਨ ਵੀ, ਆਪਣੇ ਕਾਂਗਰਸ ਦੇ ਬਲਾਕ ਦੇ ਪ੍ਰਧਾਨ ਵੀ ਨੇ ਗੁਰਦੀਪ ਸਿੰਘ ਜੀ। ਗੁਰਦੀਪ ਸਿੰਘ, ਕਿਵੇਂ ਦੇਖਦੇ ਹੋ, ਤੁਹਾਡੇ ਵੇਲੇ ਤਾਂ ਕੋਈ ਧੱਕਾ ਨਹੀਂ ਹੋਇਆ ਜਦੋਂ ਕਾਂਗਰਸ ਦੇ?
ਸਾਡੇ ਵੇਲੇ ਤਾਂ ਕੋਈ ਧੱਕਾ ਹੋਇਆ ਨਹੀਂ ਜੀ, ਤੁਸੀਂ ਆਪੇ ਦੇਖਦੇ ਹੋ। ਸਾਡੇ ਪਹਿਲਾਂ ਬਲਾਕ ਸੰਮਤੀ ਦਾ ਮੈਂਬਰ ਬਣਿਆ, ਜੇ ਅਸੀਂ ਧੱਕਾ ਕਰਦੇ ਬਣ ਜਾਂਦਾ, ਐਨ ਅਮਨ ਅਮਾਨ ਨਾਲ ਵੋਟਾਂ ਪਈਆਂ ਨੇ। ਉਸ ਤੋਂ ਬਾਅਦ ਸਰਪੰਚ ਬਣਿਆ ਇਹ, ਉਸ ਤੋਂ ਬਾਅਦ ਇਹ ਘਰਾਚੋਂ ਨੂੰ ਰਾਜਧਾਨੀ ਕਹਿਣ ਲੱਗੇ ਤੇ ਵੀ ਸਾਡੀ ਰਾਜਧਾਨੀ ਘਰਾਚੋਂ ਹੈ ਆਮ ਆਦਮੀ ਪਾਰਟੀ ਦੀ। ਅੱਜ ਰਾਜਧਾਨੀ ਦਾ ਕਿਲਾ ਇਹਨਾਂ ਦਾ ਢਹਿ ਢੇਰੀ ਹੋ ਗਿਆ ਜੀ। ਜਿਹੜੇ ਆ ਕਾਗਜ਼ ਰਿਜੈਕਟ ਕਰਾਏ ਨੇ, ਕੋਈ ਰਾਜਧਾਨੀ ਨਹੀਂ ਰਹੀ। ਇੱਕ ਪਾਸੇ ਤਾਂ ਭਗਵੰਤ ਮਾਨ ਕਹਿੰਦਾ ਵੀ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ, ਪਿੰਡ ਦਾ ਸਰਬ ਸਾਂਝਾ ਹੋਵੇ। ਕੱਲ੍ਹ ਵੀ ਤੁਸੀਂ ਦੇਖਿਆ ਇੱਥੇ ਲਾਈਨਾਂ 'ਚ ਕਿਸੇ ਨੂੰ ਫਾਈਲਾਂ ਨਹੀਂ ਭਰਨ ਦਿੱਤੀਆਂ, ਵਿਚਾਰੇ ਹੀ ਮੁੜ ਗਏ। ਕਿਸੇ ਧੱਕਾ ਮੁੱਕੀ ਹੋਇਆ, ਕਿਸੇ ਦੀਆਂ ਅੱਜ ਰਿਜੈਕਟ ਕਰਤੀਆਂ। ਚੁੱਲ੍ਹਾ ਟੈਕਸ 3-4 ਦਿਨਾਂ ਦੇ ਚੁੱਲ੍ਹਾ ਟੈਕਸ ਨਹੀਂ ਭਰਾਉਂਦੇ। ਤੇ
ਜਿਵੇਂ ਮੁੱਖ ਮੰਤਰੀ ਇਸ ਵਾਰ ਆਪਦੇ ਪਿੰਡ ਆਏ ਨੇ ਸਰਬਸੰਮਤੀ ਕਰਾਉਣ, ਕਦੇ ਕੋਈ ਪਹਿਲਾਂ ਵੀ 70 ਸਾਲਾਂ ਦੇ ਮੁੱਖ ਮੰਤਰੀ ਦੇਖਿਆ ਜਿਹੜਾ ਕਹਿੰਦਾ ਹੋਵੇ ਵੀ ਤੁਸੀਂ ਸਰਬਸੰਮਤੀ ਕਰੋ, ਇਦਾਂ ਕਰੋ, ਜਾਂ ਖੁੱਲ੍ਹਾ ਛੱਡ ਦੇਣ ਤੇ ਲੀਡਰ ਵੀ ਭਾਈ ਜਿਵੇਂ ਤੁਹਾਡੀ ਪਿੰਡ ਦੀ ਉਹ ਇੱਛਾ ਉਵੇਂ ਕਰ ਲਓ? ਹੁਣ ਤਾਂ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਅੱਜ ਤੱਕ ਮੁੱਖ ਮੰਤਰੀ ਜੇ ਕੋਈ ਬਿਆਨ ਦਿੰਦਾ ਹੁੰਦਾ ਜੀ, ਬਹੁਤ ਅਹਿਮੀਅਤ ਹੁੰਦੀ ਹੈ ਉਹਦੇ ਬਿਆਨ ਦੀ ਵੀ ਮੁੱਖ ਮੰਤਰੀ ਦਾ ਬਿਆਨ ਹੈ, ਲੋਕ ਉਹ 'ਤੇ ਅਸਰ ਕਰਦੇ। ਤੇ ਇਹ 'ਤੇ ਤਾਂ ਕੋਈ ਅਸਰ ਹੀ ਨਹੀਂ। ਹੁਣ ਉੱਥੇ ਅਸਤੌਜ ਵਗ ਗਿਆ ਇਹ ਵੀ ਮੈਂ ਸਰਬਸੰਮਤੀ ਕਰਾਉਣਾ, ਦੂਏ ਕਾਗਜ਼ ਭਰਤੇ ਅਗਲੇ ਨੇ, ਕਿਹੜਾ ਰੁਕਿਆ ਜੀ? ਕੀ ਰਹੀ ਮੁੱਖ ਮੰਤਰੀ ਦੀ ਕੁਰਸੀ ਦੇ ਉਹ? ਤੇ ਕਿਤੇ ਕੋਈ ਅੱਜ ਤੱਕ ਮੈਂ ਤਾਂ ਦੇਖਿਆ ਨਹੀਂ, ਸਰੇਆਮ ਲੋਕਤੰਤਰ ਦਾ ਘਾਣ ਹੈ। ਜਿਹੜੇ ਆਪਣੇ OSD ਤੇ ਭਗਵੰਤ ਮਾਨ ਦੇ ਸੱਜੀਆਂ ਖੱਬੀਆਂ ਬਾਹਾਂ, ਉਹਨਾਂ ਨੂੰ ਐਂ ਤੀ ਵੀ ਜੇ ਇੱਥੋਂ ਅਸੀਂ ਹਾਰ ਗਏ ਤਾਂ ਸਾਡਾ ਪੱਤਾ ਕੱਟਿਆ ਜਾਊਗਾ। ਪੱਤਾ ਤਾਂ ਕੱਟਿਆ ਹੀ ਪਿਆ। ਇਹ ਇੱਥੇ ਆ ਕੇ ਦਿਖਾਉਂਦੇ ਨੇ ਵੀ ਅਸੀਂ ਹੈਗੇ ਹੈਗੇ ਆ, ਵੈਸੇ ਤਾਂ ਇਹ ਲਾਹੇ ਹੋਏ ਨੇ।
ਸਾਡੇ ਨਾਲ ਇੱਕ ਵੀਰ ਹੋਰ ਵੀ ਨੇ ਜਿਨ੍ਹਾਂ ਦੇ ਤੁਹਾਡੇ ਕਾਹਦੇ ਕਾਗਜ਼ ਭਰੇ ਹੋਏ ਸੀ?
ਮੇਰੇ ਸਰਪੰਚੀ ਦੇ ਉਮੀਦਵਾਰ ਦੇ ਭਰੇ ਹੋਏ ਸੀਗੇ ਜੀ।
ਕੀ ਲੱਗਦਾ ਘਬਰਾਏ ਹੋਏ ਨੇ ਜਰਨੈਲ ਸਿੰਘ ਤੇ ਤੁਹਾਡੇ ਦੋਨਾਂ ਦੀ ਰਿਜੈਕਟ ਕਰਾ?
ਹਾਂਜੀ, ਦੋਏ ਘਬਰਾਏ ਹੋਏ ਤੀਗੇ ਵੀ ਸਾਨੂੰ ਲੋਕਾਂ ਨੇ ਨਹੀਂ ਚੁਣਨਾ ਹੈਗਾ ਇਸ ਵਾਰ, ਵੀ ਇਹਨਾਂ ਚੋਂ ਇੱਕ ਬੰਦੇ ਨੂੰ ਚੁਣਨਗੇ ਇਹ, ਵੀ ਸਾਡੇ ਉਰੋਂ ਵੀ ਸਰਪੰਚੀ ਖਤਮ ਹੋ ਜੂ। ਬਹੁਤ ਘਬਰਾਏ ਹੋਏ ਸੀ। ਮੇਰੇ ਤੇ ਐਲੀਗੇਸ਼ਨ ਇਹਨਾਂ ਨੇ ਲਾਇਆ ਜੀ, ਮੈਨੂੰ ਖਰੀਦਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਇਹਨਾਂ ਨੇ। ਮੇਰੇ ਕੋਲੇ 4-5 ਦਿਨ ਹੋ ਗਏ ਬੰਦੇ ਭੇਜਦੇ ਆ, ਮੈਨੂੰ ਕਹਿੰਦਾ ਜੋ ਵੀ ਤੇਰੇ ਕੰਮ ਹੋਇਆ ਸੀ ਉਹ ਕਰਕੇ ਦੇਵਾਂਗੇ। 5 ਸਾਲ ਇਹ ਸਰਪੰਚ ਰਿਹਾ ਜੀ ਪਿਛਲੀ ਵਾਰੀ। ਪਹਿਲਾਂ ਵੀ ਇਹਨਾਂ ਕੋਲੇ ਸਰਪੰਚੀ ਦੀ, ਜਦੋਂ ਉਦੋਂ ਨਹੀਂ ਇਹਨਾਂ ਨੇ ਲੋਕਾਂ ਦੇ ਕੰਮ ਕੀਤੇ ਹੈਗੇ, ਫਿਰ ਹੁਣ ਮੇਰੇ ਕਹੇ ਤੋਂ ਕਿਹਦੇ ਕੰਮ ਕਰ ਦੇਣਗੇ ਇਹ? ਮੈਨੂੰ ਆਫਰਾਂ ਵੀ ਦਿੱਤੀਆਂ ਵੀ ਤੈਨੂੰ ਅਸੀਂ 2 ਲੱਖ ਰੁਪਈਆ ਦੇਵਾਂਗੇ, ਤੈਨੂੰ ਨਗਦ ਦੇਵਾਂਗੇ, ਕੋਈ ਉਧਾਰ ਨਹੀਂ ਕਰਦੇ ਹੈਗੇ। ਮੈਂ ਨਹੀਂ ਵਿਕਿਆ ਜੀ। ਉਹਦੇ ਕਰਕੇ ਜਦੋਂ ਇਹਨਾਂ ਨੇ ਸਵੇਰੇ ਵੀ ਮੈਨੂੰ ਫੋਨ ਕਰਿਆ,
ਇੱਕ ਸਰਪੰਚੀ ਦੇ ਕੈਂਡੀਡੇਟ ਦਾ 2 ਲੱਖ ਮੁੱਲ ਲਾਇਆ।
ਹਾਂ ਜੀ, 2 ਲੱਖ, ਕਹਿੰਦੇ ਬਾਕੀ ਤੁਹਾਡੇ ਅਸੀਂ ਕੰਮ ਕਰਾਂਗੇ। ਮੈਂ ਨਹੀਂ ਵਿਕਿਆ ਜੀ। ਸਵੇਰੇ ਵੀ ਇਹਨਾਂ ਨੇ ਮੈਨੂੰ ਫੋਨ ਕਰਿਆ, ਪਰ ਮੈਂ ਨਹੀਂ ਵਿਕਿਆ। ਮੈਂ ਜਵਾਬ ਦਿੱਤਾ ਕਿ ਮੈਂ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ 'ਚ ਪਾਰਟੀ 'ਚ ਹਾਂ। ਉਹਨਾਂ ਵੱਲੋਂ ਮੈਨੂੰ ਅਨਾਉਂਸ ਕੀਤਾ ਵੀ ਤੂੰ ਸਰਪੰਚੀ ਲੜ, ਆਪਾਂ ਲੜੀ। ਮੈਂ ਪਾਰਟੀ ਨਹੀਂ ਦਾਗ ਲਾਉਣਾ। ਇਹਨਾਂ ਨੇ ਖਰੀਦਣ ਦੀ ਕੋਸ਼ਿਸ਼ ਕੀਤੀ, ਮੈਂ ਨਹੀਂ ਵਿਕਿਆ। ਇਹਨਾਂ ਨੇ ਐਲੀਗੇਸ਼ਨ ਲਾ ਕੇ ਮੇਰੇ ਕਾਗਜ਼ ਵੀ ਰੱਦ ਕਰਾ ਦਿੱਤੇ।
ਕੀ ਦੋਸ਼ ਲਾਇਆ ਤੁਹਾਡੇ ਤੇ?
ਮੈਨੂੰ ਕਹਿੰਦੇ ਵੀ ਤੁਹਾਨੇ ਪੰਚਾਇਤੀ ਜਗ੍ਹਾ ਰੋਕ ਰੱਖੀ ਆ। ਫਿਰ ਜਦੋਂ ਪੰਚਾਇਤੀ ਜਗ੍ਹਾ ਜੀ ਸਾਰੇ ਲੋਕਾਂ ਦੇ ਘਰੇ ਚੁਕਾ ਦੇਣ ਉੱਥੋਂ ਵੀ ਤੁਸੀਂ ਵਗ ਜਾਓ, ਪਿੰਡ ਛੱਡ ਕੇ ਵਗ ਜਾਓ, ਜੋ ਲੋਕ ਸਹਿਮਤ ਆ ਵੀ ਸਾਨੂੰ ਇਹ ਸਰਪੰਚ ਚਾਹੀਦੇ ਨੇ, ਫਿਰ ਲੋਕਤੰਤਰ ਦਾ ਕੋਈ ਰਾਜ ਨਹੀਂ ਰਿਹਾ ਜੀ ਇੱਥੇ।
ਅਗਰ ਤੁਹਾਡਾ ਨਜਾਇਜ਼ ਕਬਜ਼ਾ ਕਰਿਆ ਹੁੰਦਾ, ਫਿਰ ਲੋਕ ਤੁਹਾਨੂੰ ਨਾ ਚੁਣਦੇ ਹਨਾ?
ਹਾਂ ਜੀ, ਲੋਕ ਨਾ ਚੁਣਦੇ ਜੀ। ਲੋਕ ਕਾਹਤੋਂ ਚਾਹੁੰਦੇ ਵੀ ਸਾਨੂੰ ਇਹ ਸਰਪੰਚ ਪੜ੍ਹੇ ਲਿਖੇ ਨੌਜਵਾਨ ਸਰਪੰਚ ਚਾਹੀਦੇ। ਇਹਨਾਂ ਨਜਾਇਜ਼ ਪਿੰਡ 'ਚ ਕਿਸੇ ਦੀ ਸਹਿਮਤੀ ਨਹੀਂ ਹੋਈ, ਪਿੰਡ ਦੇ ਕਿਸੇ ਨੂੰ ਅੱਗਰ ਦੇ ਬੰਦੇ ਨੂੰ ਨਹੀਂ ਪੁੱਛਿਆ, ਆਪ ਆਪਦੇ ਮੈਂਬਰ ਚੁਣ ਕੇ ਕਹਿੰਦੇ ਅਸੀਂ ਸਰਪੰਚ ਆ।
ਅਗਲਾ ਸਟੈਪ ਤੁਹਾਡਾ ਕੀ?
ਅਗਲਾ ਸਟੈਪ ਤਾਂ ਜੀ ਅਸੀਂ ਇਹਨਾਂ ਬਾਈ ਕਾਰਵਾਈ ਕਰਾਂਗੇ ਜੀ, ਪੂਰੀ ਵਿਰੋਧ ਕਰਾਂਗੇ ਇਹਨਾਂ ਦੇ। ਪਿੰਡ ਦੇ ਵਿੱਚ ਜਾ ਕੇ ਹੁਣ ਅਨਾਉਂਸਮੈਂਟ ਵੀ ਕਰਾਂਗੇ ਅਸੀਂ। ਪਿੰਡ ਦਾ ਕੋਈ ਵੀ ਬੰਦਾ ਇਹਨਾਂ ਨਾਲ ਸਹਿਮਤ ਨਹੀਂ ਹੈਗਾ ਜੀ। ਪਹਿਲਾਂ ਇਹਨਾਂ ਨੇ 5 ਸਾਲਾਂ 'ਚ ਬੰਦੇ ਬਹੁਤ ਤੰਗ ਕੀਤੇ ਆ ਲੋਕ, ਕਿਸੇ ਦਾ ਕੋਈ ਕੰਮ ਨਹੀਂ ਕਰਕੇ ਦਿੱਤਾ ਹੈਗਾ ਇਹਨਾਂ ਨੇ। ਮੈਂ ਨਹੀਂ ਵਿਕਿਆ ਹੈਗਾ, ਉਸ ਕਰਕੇ ਇਹਨਾਂ ਨੇ ਮੈਨੂੰ ਤੇ ਐਲੀਗੇਸ਼ਨ ਲਾਇਆ ਵੀ ਆਪਾਂ ਇਹਦੇ ਕਾਗਜ਼ ਵੀ ਰੱਦ ਕਰਾਓ, ਵੀ ਆਪਾਂ ਇਕੱਲੇ ਹੀ ਰਹੋ। ਬਹੁਤ ਕੋਸ਼ਿਸ਼ ਕੀਤੀ ਇਹਨਾਂ ਨੇ ਖਰੀਦਣ ਦੀ, ਮੈਂ ਨਹੀਂ ਵਿਕਿਆ। ਸਵੇਰੇ ਵੀ ਇਹਨਾਂ ਨੇ ਮੈਨੂੰ ਕਿਹਾ ਵੀ ਤੈਨੂੰ 2 ਲੱਖ ਰੁਪਇਆ ਅਸੀਂ ਨਗਦ ਗਿਣਾਵਾਂਗੇ, ਦੱਸ ਕਿੰਨੇ ਚਾਹੀਦੇ ਨੇ, 5 ਲੱਖ ਵੀ ਦੇਵਾਂਗੇ, ਪਰ ਮੈਂ ਨਹੀਂ ਵਿਕਿਆ। ਇਹਦੇ ਕਰਕੇ ਨੇ ਐਲੀਗੇਸ਼ਨ ਲਾ ਕੇ ਮੇਰੇ ਕਾਗਜ਼ ਰੱਦ ਕਰਾ ਦਿੱਤੇ ਨੇ।
ਜਿਹੜੇ ਨੌਜਵਾਨ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਪਰ ਉਹ ਟਸ ਤੋਂ ਮਸ ਨਾ ਹੋਏ, ਤਾਂ ਐਂਡ ਦੀ ਵਾਰ ਉਹਨਾਂ ਦੇ ਕਾਗਜ਼ ਰਿਜੈਕਟ ਕਰਾ ਦਿੱਤੇ। ਪੰਚਾਇਤੀ ਕਬਜ਼ੇ ਦਾ ਨਾਮ ਲੈ ਕੇ ਉਹਨਾਂ ਦੇ ਕਾਗਜ਼ ਰਿਜੈਕਟ ਕਰਵਾਏ। ਦੂਜੇ ਕੈਂਡੀਡੇਟ ਗੁਰਮੇਲ ਸਿੰਘ, ਜਿਹੜੇ ਕਿ ਉਹਨਾਂ OSD Rajveer Singh ਦੇ ਚਾਚਾ ਜੀ ਨੇ, ਉਹਨਾਂ ਦੇ ਕਾਗਜ਼ ਇਸ ਕਰਕੇ ਰਿਜੈਕਟ ਕਰਤੇ ਵੀ ਇੱਕ ਪਾਈਪਲਾਈਨ ਦੱਬੀ ਆ, ਉਹ ਪਾਈਪਲਾਈਨ ਦੇ ਉੱਤੇ ਤੁਸੀਂ ਨੇ ਜੀਰੀ ਲਾਤੀ। ਉਹਨਾਂ ਦਾ ਸਰਪੰਚ ਸਾਹਿਬ ਦਾ ਕਹਿਣਾ ਕਿ ਉਹ ਜਗ੍ਹਾ ਅਸੀਂ ਖਾਲੀ ਛੱਡੀ ਹੋਈ ਆ, ਪਰ ਫਿਰ ਵੀ ਕਾਗਜ਼ ਰਿਜੈਕਟ ਕਰਾਤੇ। ਇਹ ਹੈ ਆਮ ਆਦਮੀ ਪਾਰਟੀ ਦਾ ਹਾਲ। ਇਹ ਨੇ ਆਮ ਲੋਕ ਜਿਹੜੇ ਕਿ ਸੱਤਾ ਵਿੱਚ ਆਉਣ ਤੋਂ ਬਾਅਦ ਖਾਸ ਬਣ ਗਏ। ਕੈਮਰਾਮੈਨ ਹਰਸ਼ ਦੇ ਨਾਲ ਇਕਬਾਲ ਸਿੰਘ ਪੱਗੂਵਾਲਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।